ਹੁਣ ਸਾਡੇ ਕੋਲੇ ਇੱਕ ਸਾਧਨ ਸੀ ਮਨਰੇਗਾ, ਜਿਹਦੇ ਵਿੱਚੋਂ ਬੀਬੀਆਂ ਜਾਂਦੀਆਂ ਸੀਆਂ, ਆਪਦਾ ਕੰਮ ਕਰਕੇ ਆਪਦੇ ਕਿਸੇ ਬੱਚੇ ਨੂੰ ਕੋਈ ਚੀਜ਼ ਦਵਾਉਣੀ, ਆਪਦੀ ਕੋਈ ਦਵਾਈ, ਕੋਈ ਕੁਛ ਵੀ ਲੈ ਕੇ ਆਉਣਾ, ਉਹਦੇ ਵਿੱਚ ਇੱਕ ਸਾਧਨ ਸੀ ਸਾਡੇ ਕੋਲ, ਜੋ ਕੇਂਦਰ ਨੇ ਸਾਡੇ ਤੇ ਡਾਕਾ ਮਾਰ ਕੇ ਸਾਡੇ ਵੱਲੋਂ ਖੋਹ ਲਿਆ। ਖੋਹ ਕਿਵੇਂ ਲਿਆ? ਕੇਂਦਰ ਨੇ ਸੋਨੂੰ ਗੁੰਮਰਾਹ ਕਿਵੇਂ ਕਰ ਦਿੱਤਾ? ਕਹਿੰਦੇ ਵੀ ਮਨਰੇਗਾ ਦਾ ਇੱਕ ਨਾਮ ਬਦਲਤਾ। ਮੰਨ ਕੇ ਚੱਲੋ ਸਾਡੇ ਬੀਬੀਆਂ ਦੇ ਹੱਥਾਂ 'ਚ ਜੌਬ ਕਾਰਡ ਨੇ, ਇਹ ਜੌਬ ਕਾਰਡ ਜਦੋਂ ਨਵੇਂ ਦੁਬਾਰੋਂ ਛਪਣਗੇ, ਇਹਨਾਂ ਤੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਲੱਗੂਗਾ, ਕਿਉਂਕਿ ਇਕੱਲੇ ਪੰਜਾਬ ਦੀ ਨਹੀਂ, ਸਾਰੇ ਹਿੰਦੁਸਤਾਨ ਦੀ, ਸਾਰੇ ਰਾਜਾਂ ਦੀ ਗੱਲ ਹੋ ਰਹੀ ਹੈ। ਮੰਨ ਕੇ ਚੱਲੋ ਇੰਨਾ ਪੈਸਾ ਲੱਗੂਗਾ, ਜਿਹੜਾ ਪੈਸਾ ਸਾਡੇ ਨਾਮ ਬਦਲਣ ਤੇ ਜਾਂ ਜੌਬ ਕਾਰਡ ਨਵੇਂ ਬਣਾਉਣ ਤੇ ਲੱਗੂਗਾ, ਉਹਦੇ ਵਿੱਚ ਸਾਨੂੰ ਰੁਜ਼ਗਾਰ ਦੇ ਦੇਣ, ਸਾਡੇ ਕਿਸੇ ਭੈਣ ਭਾਈ ਦਾ ਚੁੱਲ੍ਹਾ ਤੱਤਾ ਹੋ ਜਾਵੇ। ਪਰ ਨਹੀਂ, ਮਨਰੇਗਾ ਇਹਨਾਂ ਨੇ ਬਿਲਕੁਲ ਜੜ੍ਹ ਤੋਂ ਖਤਮ ਕਰਤੀ। ਤੁਹਾਨੂੰ ਕਿਵੇਂ ਗੁੰਮਰਾਹ ਕਰਿਆ ਗਿਆ ਉਰੇ? ਤੁਹਾਨੂੰ ਕੀ ਕਿਹਾ ਜਾ ਰਿਹਾ? ਤੁਹਾਨੂੰ ਕਿਹਾ ਜਾਂਦਾ ਵੀ ਨਰੇਗਾ ਦਾ ਨਾਮ ਬਦਲਤਾ। ਨਹੀਂ, ਨਾਮ ਨਹੀਂ ਉਹਨਾਂ ਨੇ ਇਕੱਲਾ ਬਦਲਿਆ, ਨਵਾਂ ਕੀ ਲੈ ਕੇ ਆ ਰਹੇ ਨੇ ਉਹ ਪਤਾ ਲੱਗੂਗਾ ਜਦੋਂ ਇੱਕ ਲਿਫਾਫਾ ਖੁੱਲੂਗਾ। ਜੋ ਕੱਲ੍ਹ ਬਿੱਲ ਪੇਸ਼ ਹੋਇਆਗਾ ਵਿਧਾਨ ਸਭਾ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਸਾਫ਼ ਕਰਤਾ ਮਨਰੇਗਾ ਹੈ ਹੀ ਨਹੀਂ। ਨਵਾਂ ਕੀ ਆ ਉਹ ਲਿਫਾਫਾ ਖੁੱਲ੍ਹਣ ਤੇ ਪਤਾ ਲੱਗੂਗਾ। ਹੁਣ ਮਨਰੇਗਾ ਦੇ ਹੱਕਾਂ ਦੀ ਗੱਲ ਕਰਦੇ ਹਾਂ, ਜਿਹੜੇ ਸਾਡੇ ਲਈ ਮਨਰੇਗਾ ਦੇ ਹੱਕ ਨੇ। ਸੌ ਦਿਨ ਦੀ ਸਾਨੂੰ ਗਰੰਟੀ ਮਿਲੀ ਸੀ ਵੀ ਸੌ ਦਿਨ ਸਾਨੂੰ ਗਰੰਟੀ ਆ ਸਾਡੀ। ਮੰਨ ਕੇ ਚਲੋ ਸਾਡੇ ਖੇਤਾਂ 'ਚ ਕੰਮ ਸੀ, ਅਸੀਂ ਖੇਤਾਂ 'ਚ ਕੰਮ ਕਰਦੇ ਸੀ, ਜਦੋਂ ਅਸੀਂ ਵਿਹਲੇ ਤੇ ਉਦੋਂ ਇੱਕ ਡਿਮਾਂਡ ਕਰਕੇ ਅਸੀਂ ਆਪਦਾ ਕੰਮ ਲੈ ਸਕਦੇ ਸੀ। ਮੰਨ ਕੇ ਚਲੋ ਸਾਨੂੰ ਕਿਸੇ ਅਧਿਕਾਰੀ ਨੇ ਸਾਡਾ ਪੈਸਾ ਨਹੀਂ ਪਾਇਆ, ਅਸੀਂ ਕੋਰਟ ਜਾ ਸਕਦੇ ਸੀ। ਇਹ ਤਾਂ ਖਤਮ ਹੋ ਗਿਆ, ਨਾ ਅਸੀਂ ਕਿਸੇ ਕੋਰਟ 'ਚ ਜਾ ਸਕੀਏ, ਨਾ ਸਾਨੂੰ ਇਹ ਗਰੰਟੀ ਸਾਡੇ ਲਈ ਜੋ ਹੈਗੀ ਸੀ ਅਸੀਂ ਉਹ ਲੈ ਸਕੀਏ, ਕਿਉਂਕਿ ਖਤਮ ਹੀ ਕਰਤਾ। ਨਵਾਂ ਕੀ ਆ ਰਿਹਾ ਗਾ ਉਹ ਸਾਨੂੰ ਨਹੀਂ ਪਤਾ, ਸਾਨੂੰ ਉਹਦੇ 'ਚ ਰੱਖਿਆ ਜਾਊਗਾ ਕਿ ਨਹੀਂ ਰੱਖਿਆ ਜਾਊਗਾ ਉਹ ਵੀ ਨਹੀਂ ਸਾਨੂੰ ਪਤਾ। ਅੱਜ ਮੇਰੀ ਸਵੇਰੇ ਇੱਕ ਸੈਕਟਰੀ ਨਾਲ ਗੱਲ ਹੋਈ, ਮੈਂ ਕਿਹਾ ਭਲੇ ਮਾਣਸੋ ਖੜ੍ਹੇ ਹੋ ਜਾਓ, ਹੁਣ ਤਾਂ ਖੜ੍ਹੇ ਹੋ ਜਾਓ, ਤੁਸੀਂ ਕਿੰਨੇ ਕੁ ਹੋਗੇ? ਬਵੰਜਾ ਪਿੰਡ ਨੇ ਸਾਡੇ ਬਲਾਕ ਦੇ, ਬਵੰਜਾ ਪਿੰਡਾਂ ਦੇ ਵਿੱਚ ਤੁਸੀਂ ਸੱਤ ਤੋਂ ਅੱਠ ਬੰਦੇ ਹੋਗੇ, ਅੱਠ ਦੂਸਰੇ 'ਚ ਲਾ ਲਓ, ਬਹੁਤ ਘੱਟ ਹੋ। ਸਾਡੀ ਗਿਣਤੀ ਬਹੁਤ ਵੱਡੀ ਹੈ ਜੀ ਮਨਰੇਗਾ ਵਰਕਰਾਂ ਦੀ, ਸਾਡੀ ਤਾਂ ਵੱਡੀ ਗਿਣਤੀ ਆ। ਵੀ ਜਦੋਂ ਅਸੀਂ ਖੜ੍ਹੇ ਹੋਵਾਂਗੇ ਤੇ ਤੁਸੀਂ ਵੀ ਖੜ੍ਹੇ ਹੋ। ਉਹਨੇ ਮੈਨੂੰ ਗੱਲ ਸੁਣਾਤੀ, ਕਹਿੰਦਾ ਸਾਡੇ ਤੋਂ ਤਾਂ ਕੱਲ੍ਹ ਕੇਂਦਰ ਨੇ ਜਿੰਨੇ ਸਾਡੇ ਲਵੇ ਫੰਡ ਆਏ ਹੋਏ ਤੇ ਸਾਰੇ ਵਾਪਸ ਮੰਗਾ ਲਏ, ਮਨਰੇਗਾ ਕਿੱਥੋਂ ਚੱਲੂਗੀ? ਹੁਣ ਜੋ ਵੀ ਕਿਤੇ ਸਾਨੂੰ ਮਨਰੇਗਾ ਦੇ ਵਿੱਚ ਦੋ ਤੋਂ ਤਿੰਨ ਭਾਈ ਕੰਮ ਕਰਦੇ ਮਿਲਣਗੇ, ਉਹ ਇੱਕ ਦਿਹਾੜੀਦਾਰ ਨੇ, ਕੋਈ ਨਰੇਗਾ ਨਹੀਂ। ਜੇ ਅਸੀਂ ਵੀਰੇ ਰੌਲਾ ਪਾਵਾਂਗੇ, ਖੜ੍ਹੇ ਹੋ ਕੇ ਪਿੱਟਾਂਗੇ, ਕਿਸਾਨਾਂ ਵਾਸਤੇ ਤਿੰਨ ਖੇਤੀ ਕਾਨੂੰਨ ਆਏ ਸੀ, ਕਿਸਾਨਾਂ ਕੋਲੇ ਟਰਾਲੀਆਂ, ਟਰੈਕਟਰ ਸਭ ਕੁਛ ਸੀ, ਦਾਣੇ ਵੀ ਹੈਗੇ ਤੇ ਸੀ ਖਾਣ ਵਾਸਤੇ, ਉਹ ਦਿੱਲੀ ਨੂੰ ਤੁਰ ਪਏ ਸੀ। ਅਸੀਂ ਉਹ ਲੋਕ ਆਂਗੇ ਜਿਹੜੇ ਅਸੀਂ ਉਰੀ ਕਮਾ ਕੇ ਉਰੀ ਖਾਣਾ, ਅਸੀਂ ਵੀਰੇ ਕਿਤੇ ਦਿੱਲੀ ਨਹੀਂ ਜਾਣਾ।
ਅਸੀਂ ਸਿਰਫ ਉਰੇ ਇਕੱਠੇ ਹੋਣਾਗਾ। ਅਸੀਂ ਆਪਦਾ ਰੋਸ, ਜੇ ਸਾਡੇ ਲਈ ਕੋਈ ਸਾਨੂੰ ਜਿਹੜੀ ਮਰਜ਼ੀ ਜਥੇਬੰਦੀ ਆ ਕੇ ਕਹਿੰਦੀ ਆ ਵੀ ਆਪਾਂ ਧਰਨਾ ਲਾਉਣਾਗਾ, ਉਹਨੂੰ ਪੂਰਾ ਸਮਰਥਨ ਦਿਓ ਵੀ ਹਾਂ, ਤੇਰੇ ਨਾਲ ਅਸੀਂ ਧਰਨਾ ਲਾਵਾਂਗੇ। ਜਿੱਥੇ ਸਾਨੂੰ ਕੋਈ ਬੁਲਾਇਆ ਜਾਂਦਾ, ਅਸੀਂ ਉੱਥੇ ਜਾਓ। ਇਹ ਨਾ ਕਹੋ ਵੀ ਅਸੀਂ ਫਲਾਣੀ ਜਥੇਬੰਦੀ ਨਾਲ ਜੁੜੇ ਹੋਏ ਹਾਂ ਜਾਂ ਅਸੀਂ ਫਲਾਣੇ ਨਾਲ ਜੁੜੇ ਹੋਏ ਹਾਂ। ਅੱਜ ਮੇਰੇ ਪਿੰਡ ਤੋਂ ਮੈंने ਸ਼ੁਰੂਆਤ ਕਰੀ ਆ, ਮੇਰੇ ਲਈ ਤਿੰਨ ਦਿਨ ਨੇ। ਤਿੰਨ ਦਿਨਾਂ 'ਚ ਜਿਹੜੇ ਜਿਹੜੇ ਮੇਰੇ ਤੋਂ ਪਿੰਡਾਂ 'ਚ ਜਾਇਆ ਜਾਊਗਾ, ਮੈਂ ਜਾਊਂਗੀ। ਤੁਸੀਂ ਰਾਤ ਸਾਰੇ ਜਣੇ ਸੋਏ ਹੋਵੋਗੇ, ਰੋਟੀ ਵੀ ਖਾਈ ਹੋਣੀ, ਪਰ ਮੈਂ ਨਹੀਂ ਖਾਈ। ਮੇਰੇ ਘਰੇ ਹੁਣ ਵੀ ਬਾਬਾ ਗਵਾਹ ਗਾ, ਬਾਬੇ ਲਈ ਵੀ ਮੈਂ ਦੋ ਪ੍ਰਸ਼ਾਦੇ ਖਾ ਕੇ ਆਈ ਹਾਂ, ਰਾਤ ਦੀ ਰੋਟੀ ਨਹੀਂ ਖਾਈ ਸੀ, ਨਹੀਂ ਸਵਾਦ ਲੱਗੀ ਵੀ ਸਾਡੇ ਲੋਕਾਂ ਨਾਲ ਕੀ ਬਣ ਗਿਆ, ਸਾਡੇ ਨਾਲ ਕੀ ਬਣ ਰਿਹਾ ਗਾ। ਕਿਉਂਕਿ ਇਹ ਸਾਡਾ ਰੁਜ਼ਗਾਰ ਸੀ, ਸਾਡੇ ਬੱਚਿਆਂ ਦੀ ਇੱਕ ਜ਼ਿੰਦਗੀ ਸੀ। ਅਸੀਂ ਇਹੀ ਕਹਿੰਦੇ ਕਿ ਸਾਡੇ ਆਉਣ ਵਾਲੀ ਪੀੜ੍ਹੀ ਲਈ ਬਚਾਓ, ਆਉਣ ਵਾਲੀ ਪੀੜ੍ਹੀ ਲਈ ਬਚਾਓ। ਹੁਣ ਮੰਨ ਕੇ ਚੱਲੋ ਕਿੰਨੇ ਬੈਠੇ ਹਾਂ ਅਸੀਂ ਨੌਜਵਾਨ, ਤਾਂ ਸਾਡੇ ਚ ਚਾਰ ਪੰਜ ਕੁੜੀਆਂ ਬੈਠੀਆਂ ਨੇ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਹੈਗੀ ਤੁਹਾਡੇ 'ਚ ਨਾ, ਮੈਂ ਵੀ ਨੌਜਵਾਨ ਹੀ। ਸਾਨੂੰ ਕੀ ਪਤਾ ਸਾਨੂੰ ਲੈਣਗੇ ਕਿ ਨਾ ਲੈਣਗੇ। ਸਾਡੇ ਜਿਹੜੇ ਮੁੰਡੇ ਸੈਕਟਰੀ ਨੇ, ਉਹਨਾਂ ਨੂੰ ਰੱਖਣਗੇ ਕਿ ਨਾ ਰੱਖਣਗੇ। ਜਿਹੜੀਆਂ ਕੁੜੀਆਂ ਸਾਡੀਆਂ ਮੇਟਾਂ ਨੇ, ਉਹਨਾਂ ਨੂੰ ਰੱਖਣਗੇ ਕਿ ਨਾ ਰੱਖਣਗੇ। ਉਹਨਾਂ ਨੇ ਕੀ ਕਰਨਾ ਗਾ? ਵੀਡੀਓ ਦਫ਼ਤਰ ਇੱਕ ਰਜਿਸਟਰ ਲਾਉਣਾ ਗਾ, ਉੱਥੇ ਜਾਓ, ਨਾਮ ਲਿਖਾਇਓ। ਜਿਹਨੂੰ ਜੀ ਚਾਹੂਗਾ ਉਹ ਕੰਮ ਦੇ ਦੇਣਗੇ, ਜਿਹਨੂੰ ਨਹੀਂ ਜੀ ਚਾਹੂਗਾ ਨਹੀਂ ਦੇਣਗੇ। ਇਹਨਾਂ ਦਾ ਕੰਮ ਥੋੜ੍ਹੀ ਹੈ ਵੀ ਅਸੀਂ ਇਕੱਠ ਕਰ ਲਾਂਗੇ ਤੇ ਇੱਕ ਵੀ ਭਾਈ ਸਾਨੂੰ ਕੰਮ ਨਹੀਂ ਮਿਲਦਾ, ਸਾਨੂੰ ਨਰੇਗਾ ਦਾ ਕੰਮ ਦਿਓ। ਵੀ ਇਹਦੇ ਸੰਬੰਧ ਦੇ ਵਿੱਚ ਅਸੀਂ ਆਪਾਂ ਨੇ ਦਿਨ ਮੰਗਲਵਾਰ ਟਾਈਮ ਨੌ ਵਜੇ ਦਾ ਆਪਾਂ ਜਿਹੜਾ ਕੀ ਕਹਿੰਦੇ ਨੇ ਬੱਸ ਸਟੈਂਡ ਕੋਲੇ ਸੱਚਖੰਡ ਗੁਰਦੁਆਰਾ ਗਾ, ਉੱਥੋਂ ਇੱਕ ਤੁਰ ਕੇ ਕਚਹਿਰੀ ਤੱਕ ਜਾਵਾਂਗੇ। ਇੱਕ ਮੰਗ ਪੱਤਰ ਆਪਾਂ ਐਸ ਡੀ ਨੂੰ ਦੇਵਾਂਗੇ ਜਾ ਕੇ ਕੇਂਦਰ ਦੇ ਖਿਲਾਫ, ਕਿਉਂਕਿ ਸਾਡੀ ਪੰਜਾਬ ਸਰਕਾਰ ਨਹੀਂ ਬੋਲ ਰਹੀ, ਸਾਡੀਆਂ ਪੰਚਾਇਤਾਂ ਨਹੀਂ ਬੋਲ ਰਹੀਆਂ। ਹੁਣ ਜੇ ਪੰਚਾਇਤਾਂ ਨੂੰ ਅੱਜ ਪੁੱਛਣ ਵਾਲਾ ਹੋਵੇ, ਪੰਚਾਇਤਾਂ ਦੇ ਹੱਕ ਖੋਹ ਲਏ। ਪੰਚਾਇਤ ਨੂੰ ਪਹਿਲਾਂ ਇੱਕ ਮਟੀਰੀਅਲ ਆਉਂਦਾ ਹੁੰਦਾ ਸੀ ਗਲੀ ਵੰਡ ਦਾ ਨਰੇਗਾ ਦੇ ਵਿੱਚ, ਸਾਡੀਆਂ ਗਲੀਆਂ ਨਾਲੀਆਂ ਮਨਰੇਗਾ 'ਚੋਂ ਬਣਿਆ ਕਰਦੀਆਂ ਸੀ। ਅੱਜ ਉਹ ਸਾਡੇ ਕੋਲੇ ਨਹੀਂ ਹੈਗਾ ਹੱਕ। ਨਵਾਂ ਕੀ ਦੇ ਰਹੇ ਨੇ ਉਹ ਮੈਂ ਫੇਰ ਕਹਿੰਦੀ ਹਾਂ ਵੀ ਉਹ ਲਿਫਾਫਾ ਗਾ, ਸਾਨੂੰ ਨਹੀਂ ਪਤਾ ਉਹ ਲਿਫਾਫੇ ਦੇ ਵਿੱਚ ਕੀ ਨਿਕਲੂਗਾ, ਸਾਡੇ ਲਈ ਨਿਕਲੂਗਾ ਕਿ ਨਹੀਂ ਨਿਕਲੂਗਾ। ਵੀ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਕਰਨ ਆਏ ਆਂਗੇ ਵੀ ਭਾਈ ਆਪਾਂ ਦਿਨ ਮੰਗਲਵਾਰ ਨੂੰ ਐਸਡੀਐਮ ਨੂੰ ਆਪਾਂ ਨੇ ਇੱਕ ਮੰਗ ਪੱਤਰ ਦੇਣਾ ਗਾ, ਜਿਹਦੇ ਵਿੱਚ ਆਪਾਂ ਜੇ ਆਪਣੇ ਮੰਨ ਕੇ ਚਲੋ ਆਪਾਂ ਇੰਨੇ ਜਾਣੇ ਬੈਠੋ, ਇੰਨੇ ਜਾਣੇ ਇਕੱਲੇ ਇਕੱਲੇ ਬੰਦੇ ਨੂੰ ਹੋਰ ਦੱਸੋਗੇ ਜਾ ਕੇ, ਆਪਣੇ ਢਾਈ ਸੌ ਤਿੰਨ ਸੌ ਜੌਬ ਕਾਰਡ ਆ। ਜੇ ਆਪਾਂ ਇੱਥੋਂ ਦੋ ਸੌ ਬੰਦਾ ਵੀ ਨਿਕਲ ਕੇ ਚੱਲਦੇ ਹਾਂ ਤਾਂ ਕੇਂਦਰ ਨੂੰ ਪਤਾ ਚੱਲੇ ਵੀ ਲੋਕਾਂ ਦੇ ਅੰਦਰ ਕਿੰਨੀ ਵਿਰੋਧਤਾ ਹੈ। ਹੁਣ ਇਹ ਉਹਨਾਂ ਨੂੰ ਤਾਂ ਪਤਾ ਗਾ ਵੀ ਇਹਨਾਂ ਨੂੰ ਤਾਂ ਅਜੇ ਤੱਕ ਆਪਣਾ ਹੱਕ ਨਹੀਂ ਮੰਗਣ ਆਇਆ। ਤੁਹਾਡੇ ਲਈ ਕਿਹੜਾ ਮੋਬਾਈਲ ਆ, ਕਿਹੜਾ ਤੁਸੀਂ ਨੇ ਮੋਬਾਈਲ ਤੇ ਕੀ ਦੇਖਿਆ? ਕਿਸੇ ਨੇ ਵੀ ਦੇਖਿਆ? ਕਿਸੇ ਨੇ ਵੀ ਨਹੀਂ ਕੁਛ ਸੁਣਿਆ ਹੈਗਾ ਵੀ ਕੀ ਹੋ ਗਿਆ। ਸਾਨੇ ਸੁਣਿਆ ਗਾ ਤਾਂ ਸਾਨੂੰ ਫਟਾਫਟ ਹੱਥਾਂ ਪੈਰਾਂ ਦੀ ਪਈ ਹੈਗੀ ਵੀ ਸਾਡੇ ਨਾਲ ਬੀਤ ਕੀ ਹੈ।
ਮੇਰਾ ਕੋਈ ਕੱਲੀ ਦਾ ਕੰਮ ਨਹੀਂ ਹੈਗਾ ਇਹ ਮਨਰੇਗਾ ਵੀ ਮੈਂ ਕੱਲੀ- ਮੈਂ ਵੀ ਤੁਹਾਡੇ ਵਾਂਗੂ ਆਉਂਗੀ ਮਨਰੇਗਾ ਦੇ ਵਿੱਚ, ਜਿਵੇਂ ਤੁਸੀਂ ਆਉਂਗੇ ਮੈਂ ਵੀ ਆਉਂਗੀ। ਕੋਈ ਮੇਰੇ ਲਈ ਬਾਹਲਾ ਵੱਡਾ ਹੋਕਾ ਨਹੀਂ ਵੀ ਮੈਂ ਇਕੱਲੀ ਓ ਲਾ ਲੂੰਗੀ ਉਹਨੂੰ। ਵੀ ਇਹ ਤੁਹਾਡੇ ਲਈ ਬੇਨਤੀ ਕਰਨ ਆਇਆ ਭੈਣੋ ਵੀ ਆਪਾਂ ਨੇ ਖੜੇ ਹੋਣਾਗਾ, ਆਪਾਂ ਨੇ ਕੋਈ ਦਿੱਲੀ ਨਹੀਂ ਜਾਣਾ। ਸਾਡੇ ਕੋਲੇ ਦਿੱਲੀ ਵਾਲੇ ਸਾਧਨ ਨਹੀਂ ਹੈਗੇ, ਆਪਣੇ ਲਈ ਇਹੀ ਸਾਧਨ ਨੇ। ਆਪਾਂ ਉਰੇ ਆਪਣਾ ਪੂਰਾ ਇਕੱਠ ਕਰੀਏ। ਛੱਬੀ ਜਨਵਰੀ ਨੂੰ ਆਪਾਂ ਨੇ ਸਟੇਟ ਲੈਵਲ ਦਾ ਧਰਨਾ ਲਾਣਾਗਾ ਪੂਰੀਆਂ ਜਥੇਬੰਦੀਆਂ ਇਕੱਠੀਆਂ ਕਰਕੇ, ਜਿਹਦੇ ਵਿੱਚ ਕਿਸਾਨ ਵੀ ਹੋਣਗੇ, ਮਜ਼ਦੂਰ ਵੀ ਹੋਣਗੇ। ਉਹਨਾਂ ਨੂੰ ਸੱਦਾ ਪੱਤਰ ਦੇਤਾ ਆਪਾਂ ਨੇ ਕੱਲ੍ਹ ਵੀ ਭਾਈ ਸਾਡੀ ਮਨਰੇਗਾ ਤੇ ਡਾਕਾ ਵੱਜ ਗਿਆ ਤੇ ਸਾਡੇ ਨਾਲ ਖੜੇ ਹੋ। ਜਿਹਦੇ ਵਿੱਚੋਂ ਸਾਡੇ ਜਿਹੜੇ ਸੈਕਟਰੀ ਭਾਈ ਨੇ, ਇਹਨਾਂ ਨੂੰ ਵੀ ਨਾਲ ਤੁਰਨਾ ਪਊਗਾ। ਜਿੰਨੇ ਸਾਡੇ ਕੱਚੇ ਮੁਲਾਜ਼ਮ, ਦੇਖੋ ਤੁਹਾਨੂੰ ਚਾਚੀ ਜੀ ਤੁਹਾਨੂੰ ਪਤਾ ਹੈਗਾ, ਜਸ਼ਨ ਬੈਠਾ ਗਾ ਤੇ ਸਾਡੀ ਏਟੀਓ ਮੈਡਮ ਬੈਠੀ ਆ। ਅੱਜ ਦੀ ਘੜੀ ਸਾਰੇ ਵਿਹਲੇ ਨੇ, ਵਿਹਲੇ ਕਰਤੇ ਉਹਨਾਂ ਨੇ।